ਅੱਜ ਰੱਖੜੀ ਦਾ ਪਵਿੱਤਰ ਤਿਉਹਾਰ ਆ, ਜਿਸ ਦੇ ਚੱਲਦੇ ਦੇਖਿਆ ਜਾ ਰਿਹਾ ਕਿ ਭੈਣਾਂ ਦੇ ਵਿੱਚ ਤੇ ਭਰਾਵਾਂ ਦੇ ਵਿੱਚ ਕਾਫੀ ਚਾਅ ਉਹ ਦੇਖਣ ਨੂੰ ਮਿਲ ਰਿਹਾ ਤੇ ਸਵੇਰ ਤੋਂ ਹੀ ਭੈਣਾਂ ਆਪਣੇ ਭਰਾਵਾਂ ਦੇ ਗੁੱਟ ਦੇ ਉੱਤੇ ਰੱਖੜੀ ਸਜਾਉਣ ਦੇ ਵਾਸਤੇ ਰੱਖੜੀਆਂ ਲੈ ਕੇ, ਮਿਠਾਈਆਂ ਦੇ ਡੱਬੇ ਲੈ ਕੇ ਪਹੁੰਚ ਰਹੀਆਂ ਨੇ। ਪਰ ਉੱਥੇ ਹੀ ਇੱਕ ਜਿਹੜਾ ਕਿ ਹਾਦਸਾ ਵਾਪਰਿਆ, ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਪਲਟੀਆਂ ਖਾਂਦੀ ਡਿੱਗ ਪਈ, ਜਿਸ ਦੇ ਵਿੱਚ ਪੈਂਤੀ ਤੋਂ ਚਾਲੀ ਸਵਾਰੀਆਂ ਮੌਜੂਦ ਸੀ। ਦੱਸਿਆ ਜਾ ਰਿਹਾ ਕਿ ਇਹਨਾਂ ਸਵਾਰੀਆਂ ਨੂੰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਕਿ ਨਿੱਜੀ ਹਸਪਤਾਲਾਂ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਜਦੋਂ ਬੱਸ ਨੇ ਪਲਟੀਆਂ ਖਾਧੀਆਂ ਤਾਂ ਚੀਕ ਚਿਹਾੜਾ ਪੈ ਗਿਆ ਤਾਂ ਲੋਕ ਬੱਸ ਦੇ ਵਿੱਚ ਸਵਾਰੀ ਨੂੰ ਕੱਢਣ ਲਈ, ਉਹਨਾਂ ਦੀ ਮਦਦ ਕਰਨ ਲਈ ਹਫੜਾ ਦਫੜੀ ਦੇ ਵਿੱਚ ਪਹੁੰਚ ਜਾਂਦੇ ਨੇ। ਦੇਖਿਆ ਜਾਵੇ ਤਾਂ ਰੱਖੜੀ ਵਾਲੇ ਦਿਨ ਜਿੱਥੇ ਭੈਣਾਂ ਨੂੰ ਆਪਣੇ ਭਰਾਵਾਂ ਦੀ ਉਡੀਕ ਹੁੰਦੀ ਹੈ ਤੇ ਉੱਥੇ ਹੀ ਭਰਾਵਾਂ ਨੂੰ ਭੈਣਾਂ ਦੀ ਉਡੀਕ ਹੁੰਦੀ ਹੈ ਕਿ ਆਉਣਗੀਆਂ, ਸਾਡੇ ਗੁੱਟ ਤੇ ਰੱਖੜੀ ਸਜਾਉਣਗੀਆਂ। ਪਰ ਇਸ ਬੱਸ ਦੇ ਵਿੱਚ ਸਵਾਰ ਉਹੀ ਭੈਣਾਂ ਤੇ ਭਰਾਵਾਂ ਨੂੰ ਸੱਟਾਂ ਲੱਗੀਆਂ ਨੇ ਤੇ ਅੱਜ ਰੱਖੜੀ ਵਾਲੇ ਦਿਨ ਇਹ ਵੱਡਾ ਹਾਦਸਾ ਵਾਪਰਿਆ। ਤੇ ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ ਤੇ ਸੁਣਦੇ ਹਾਂ ਲੋਕਾਂ ਦੇ ਬਿਆਨ।
ਟਾਇਰ ਫਿਸਲਿਆ ਬੱਸ ਦਾ ਤੇ ਡਰਾਈਵਰ ਨੇ ਸਪੀਡ ਵੀ ਬਹੁਤ ਰੱਖੀ ਤੇ ਇੱਕਦਮ ਹੀ ਘੁਮਾ ਤੀ ਉਹਨੇ।
ਤੇ ਕਿੰਨੇ ਕੁ ਲੋਕ ਸੀ ਉਸ ਟਾਈਮ ਸਵਾਰ ਬੱਸ ਵਿੱਚ?
ਤੇ ਕੋਈ ਅੱਸੀ ਨੱਬੇ ਸੀਗੇ।
ਅੱਸੀ ਨੱਬੇ ਸੀਗੇ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਜਦੋਂ ਪਲਟੀ ਇਹ ਬੱਸ, ਉਸ ਟਾਈਮ ਫਿਰ ਐਂਬੂਲੈਂਸਾਂ ਪਹੁੰਚ ਗਈਆਂ ਸੀ ਮੌਕੇ ਤੇ?
ਹਾਂਜੀ, ਪਹੁੰਚ ਗਈ ਹੈ।
ਠੀਕ ਹੈ।
ਨਾਮ ਸੰਜੀਵ ਸ਼ਰਮਾ ਜੀ।
ਸੁਨੀਲ ਜੀ, ਤੁਹਾਡੀ ਵਾਈਫ ਤੇ ਮਦਰ ਸੀ ਬੱਸ ਤੇ ਸਵਾਰ?
ਹਾਂਜੀ, ਇਹ ਮੇਰੇ ਮਦਰ ਨੇ ਤੇ ਵਾਈਫ ਮੇਰੇ ਬਾਹਰ ਨੇ।
ਤੇ ਕੀ ਲੱਗਦਾ, ਕੁਝ ਪਤਾ ਲੱਗਾ ਬੱਸ ਦਾ ਹਾਦਸਾ ਕਿਸ ਤਰ੍ਹਾਂ ਹੋਇਆ?
ਬੱਸ ਦਾ ਕੋਈ ਆਪਣਾ ਰਫਤਾਰ ਜ਼ਿਆਦਾ ਸੀਗੀ।
ਜ਼ਿਆਦਾ?
ਹਾਂਜੀ, ਤੇ ਜਦੋਂ ਵੀ ਅਸੀਂ ਬੱਸ 'ਚ ਜਾਂਦੇ ਹਾਂ, ਰਫਤਾਰ ਬਹੁਤ ਜ਼ਿਆਦਾ ਹੁੰਦੀ ਹੈ, ਟਾਂਡੇ ਤੱਕ ਪੂਰਾ ਐਂ ਕਢਾਉਂਦੇ ਹੈਗੇ ਆ। ਅ- ਅ- ਮਤਲਬ ਕਿ ਇੱਕ ਪਰਵਾਹ ਨਹੀਂ ਕਰਦੇ ਕਿ ਬੰਦੇ ਕਿੰਨਾ ਜਿਹੜਾ ਲੋਕੀ ਬੈ ਵਿੱਚ ਬੈਠੇ ਹੈਗੇ ਆ, ਕਿ ਹਾਂ ਉਹਨਾਂ ਦੀ ਜ਼ਿੰਦਗੀ ਵੀ ਹੈਗੀ ਆ, ਉਹਨਾਂ ਦੇ ਬੱਚੇ ਆ ਜਾਂ ਕੁਛ ਆ।
ਤੇ ਕਿ- ਕਿੰਨੇ ਕੁ ਲੋਕ ਇੱਥੇ ਇਸ ਟਾਈਮ ਪਹੁੰਚਾਏ ਹੋਏ ਆ ਐਂਬੂਲੈਂਸ ਤੋਂ?
ਘੱਟ ਤੋਂ ਘੱਟ ਭਾਜੀ ਮੈਂ ਵੀਹ ਪੱਚੀ ਐਂਬੂਲੈਂਸ ਤੇ ਆਪ ਦੇਖੇ ਆਉਂਦੇ ਜਾਂਦੇ ਰੋਡ ਤੇ।
ਕੋਈ ਸੀਰੀਅਸ ਵੀ ਹੈਗਾ ਵਿੱਚ?
ਸੀਰੀਅਸ ਸੀਰੀਅਸ ਹੈ, ਉਹ ਸੀਰੀਅਸ ਨੇ, ਸਾਰੇ ਸੀਰੀਅਸ ਨੇ ਇੱਕ ਹਿਸਾਬ ਦੇ, ਮਤਲਬ ਮਾੜੇ ਮੋਟੇ ਲੱਗੀ ਨੇ।
ਠੀਕ। ਕੀ ਕਾਰਵਾਈ ਹੋਣੀ ਚਾਹੀਦੀ ਤੁਹਾਨੂੰ ਲੱਗਦਾ?
ਕਾਰਵਾਈ ਇਹ ਹੋਣੀ ਚਾਹੀਦੀ ਹੈ, ਬੱਸਾਂ ਦੀ ਲਗਾਮ ਲੱਗਣੀ ਚਾਹੀਦੀ ਹੈ, ਰਫਤਾਰ ਕਮ ਲੱਗਣੀ ਚਾਹੀਦੀ ਹੈ, ਇਹਨਾਂ ਚਲਾਨ ਹੋਣੇ ਚਾਹੀਦੇ ਜਿਸ ਹਿਸਾਬ ਨਾਲ ਉਹਨਾਂ ਦੇ ਬਣਦੇ ਹੈਗੇ ਆ।
ਠੀਕ ਹੈ।
ਤੇ ਇਹਨਾਂ ਨੂੰ ਵੀ ਥੋੜਾ ਬਹੁਤ ਜਿੱਦਾਂ ਵੀ ਬਣਦਾ ਉਹਨਾਂ ਨੂੰ ਦਵਾਉਣਾ ਚਾਹੀਦਾ।
ਮੈਂ doctor Manmohan Singh, S M O civil hospital Dasuya. ਅੱਜ ਸਵੇਰੇ ਇੱਕ ਜਿਹੜੀ ਬੱਸ ਦਸੂਹਾ ਤੋਂ ਜਲੰਧਰ ਜਾ ਰਹੀ ਸੀਗੀ, ਉਹ ਰੋਡ ਤੋਂ ਉਤਰਨ ਕਰਕੇ ਉਹਦਾ ਇੱਕ ਮੰਦਭਾਗੀ ਘਟਨਾ ਹੋ ਗਈ। ਸਾਡੇ ਕੋਲ ਐਮਰਜੈਂਸੀ ਦੇ ਦੌਰਾਨ ਅ, ਬਾਰਾਂ ਦੇ ਕਰੀਬ ਮਰੀਜ਼ ਲੈ ਕੇ ਆਂਦੇ ਆ, ਜਿਨ੍ਹਾਂ ਦੇ ਸੱਟਾਂ ਤਾਂ ਲੱਗੀਆਂ ਹੈਗੀਆਂ ਕਾਫੀ। ਉਹਨਾਂ ਚੋਂ ਦੋ ਤਿੰਨ ਮਰੀਜ਼ ਕਾਫੀ ਸੀਰੀਅਸ ਹੈਗੇ ਆ। ਉਹਨਾਂ ਨੂੰ ਅਸੀਂ ਜੋ ਸਾਡਾ ਬਣਦੀ ਇੱਥੇ।
ਖੈਰ, ਗਨੀਮਤ ਇਹ ਰਹੀ ਕਿ ਇਸ ਦੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਮਾਲੀ ਨੁਕਸਾਨ ਕਾਫੀ ਹੋਇਆ ਹੈ। ਤਾਂ ਤੁਸੀਂ ਵੀ ਤਸਵੀਰਾਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਬੱਸ ਹੈ ਉਹ ਪਲਟੀਆਂ ਖਾਂਦੀ ਹੋਈ ਡਿੱਗ ਜਾਂਦੀ ਹੈ, ਜਿਸ ਕਰਕੇ ਸਵਾਰੀਆਂ ਜਿਹੜੇ ਵਿੱਚ ਮੌਜੂਦ ਹੁੰਦੀਆਂ ਨੇ, ਜੋ ਕਿ ਆਪਣੇ ਭਰਾਵਾਂ ਕੋਲ ਜਾ ਰਹੀ ਸੀ ਜਾਂ ਕੋਈ ਕੰਮਾਂ ਨੂੰ ਜਾ ਰਹੇ ਸੀ, ਉਹ ਜ਼ਖਮੀ ਹੋਏ ਨੇ। Bureau report, Chankata news.